ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜੀ, ਪਿੰਡ ਕੁਹਾੜਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ। ਇਹ ਸਾਡਾ ਮਕਾਨ ਡਿੱਗ ਪਿਆ ਦੋਵਾਂ ਭਰਾਵਾਂ ਦਾ ਜੀ। ਬਾਰਿਸ਼ਾਂ ਬਹੁਤ ਪਈਆਂ, ਦੋਵਾਂ ਦੇ ਮਕਾਨਾਂ ਦਾ ਹਾਲਾਤ, ਜਦੋਂ ਮਕਾਨ ਡਿੱਗ ਬਾਰਿਸ਼ ਪੈਂਦੀ ਸੀ, ਸਮਾਨ ਸਾਥੋਂ ਕੱਢਿਆ ਨਹੀਂ ਗਿਆ, ਬੱਚੇ ਕੱਢ ਕੇ ਅਸੀਂ ਪਸ਼ੂਆਂ ਵਾਲੀ ਸ਼ੈੱਡ 'ਚ ਲੈ ਗਏ। ਸਾਡੇ ਸਮਾਨ ਸਾਡਾ ਟੁੱਟ ਗਿਆ। ਮੈਂ ਆਪ ਸੀਰੀ ਲੱਗਿਆ, ਮੇਰਾ ਬੇਲੀ ਵੀ ਸੀਰੀ ਲੱਗਿਆ, ਪਰ ਸਾਡੀ ਗੁੰਜਾਇਸ਼ ਹੈ ਨਹੀਂ ਵੀ ਬੱਚੇ ਹੈਗੇ ਤਿੰਨ ਹੁੰਦੇ ਆ, ਚਾਰ ਮੇਰੇ ਆ, ਵੀ ਸਾਥੋਂ ਘਰ ਨਹੀਂ ਪਾਇਆ ਜਾਣਾ। ਸਰਕਾਰ ਅੱਗੇ ਇਹ ਰਿਕੁਐਸਟ ਹੈ ਵੀ ਸਾਨੂੰ ਦੋਵਾਂ ਭਰਾਵਾਂ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ।
ਕਿਹੜਾ ਪਿੰਡ ਆ?
ਵੀਰੇ ਬਾਹਰ ਕੁਹਾੜਿਆਂ ਵਾਲੀ।
ਕੀ ਗੱਲ ਹੋਈ?
ਵੀਰੇ, ਬਾਰਿਸ਼ਾਂ ਨਾਲ ਸਾਡਾ ਕਮਰਾ ਕਮਰੇ ਦੀ ਛੱਤ ਡਿੱਗ ਪਈ ਹੈ। ਉਹਦੇ ਕਾਰਨ ਸਾਡਾ ਸਮਾਨ ਸਾਰਾ ਵੀ ਟੁੱਟ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਨੁਕਸਾਨ ਵੀ ਸਾਰਾ ਹੀ ਟੋਟਲ ਹੋ ਗਿਆ, ਵੀ ਸਾਰਾ ਸਮਾਨ ਹੀ ਸਾਡਾ ਟੁੱਟ ਗਿਆ। ਕਮਰਾ ਵੀ ਨਹੀਂ ਰਿਹਾ ਤੇ ਸਮਾਨ ਵੀ ਨਹੀਂ ਰਿਹਾ। ਜਮਾਂ ਬੇਘਰ ਹੋ ਗਏ ਅਸੀਂ ਤਾਂ। ਇਹਨਾਂ ਵੀ ਸਾਡੀ ਮਹਾਰਾਜ ਨੇ ਸਾਡੀ, ਰੱਬ ਨੇ ਸਾਡੀ ਜਾਨ ਬਚਾਤੀ ਹੈ, ਸਾਡੇ ਬੱਚਿਆਂ ਦੀ ਸਾਡੀ।
ਹੁਣ ਤੁਸੀਂ ਕੀ ਉਸ ਟਾਈਮ ਕਿੱਥੇ ਸੀ?
ਬਾਰਿਸ਼ ਪੈ ਰਹੀ ਸੀ ਵੀ ਦਿਨੇ ਡਿੱਗੀ ਛੱਤ ਸਾਡੀ, ਤੇ ਅਸੀਂ ਵੀ ਪਸ਼ੂਆਂ ਵਾਲੇ ਸ਼ੈੱਡ 'ਚ ਸੀਗੇ ਉਧਰ ਵੀ ਡਰਦੇ, ਉਧਰ ਹੀ ਸਮਾਨ ਵੀ ਜਿਹੜਾ ਮਾੜਾ ਮੋਟਾ ਸੀਗਾ ਅਸੀਂ ਬਹਿਣ ਵਾਸਤੇ ਉਧਰ ਹੀ ਸੀ ਸਾਡਾ। ਇੱਧਰ ਅਚਾਨਕ ਹੀ ਸਾਡਾ ਸਮਾਨ ਵੀ ਅਸੀਂ ਅਸੀਂ ਵੀ ਥੱਲੇ, ਪਰ ਮਹਾਰਾਜ ਨੇ ਸਾਨੂੰ ਬਚਾ ਕੇ ਰੱਖਿਆ।
ਹੁਣ ਕੀ ਮੰਗ ਕਰਦੇ ਸਰਕਾਰ?
ਹੁਣ ਮੰਗ ਇਹ ਕਰਦੇ ਆ ਵੀ ਸਾਨੂੰ ਕਮਰਾ ਪਾ ਕੇ ਦਿੱਤਾ ਜਾਵੇ, ਸਾਡੀ ਮਦਦ ਸਹਾਇਤਾ ਕੀਤੀ ਜਾਵੇ।
ਇਸ ਸੰਬੰਧੀ ਕਿਸੇ ਨੂੰ ਤੁਸੀਂ ਐਪਲੀਕੇਸ਼ਨ ਵਗੈਰਾ ਦਿੱਤੀ ਹੈ ਜੀ?
ਨਹੀਂ ਜੀ, ਕਿਸੇ ਨੂੰ ਨਹੀਂ ਦਿੱਤੀ, ਨਾ ਸਾਡੀ ਕਿਸੇ ਨੇ ਪੁੱਛ ਦੱਸ ਕੀਤੀ ਆ ਕੇ, ਕਿਸੇ ਨੇ ਸਾਡਾ ਪਤਾ ਹੀ ਨਹੀਂ ਲਿਆ ਕੇ।
ਹਾਂਜੀ।
ਕਮਰਾ ਦਿੱਤਾ ਜਾਵੇ ਸਾਨੂੰ ਰਹਿਣ ਵਾਸਤੇ, ਵੀ ਸਰਕਾਰ ਦੇਵੇ ਸਾਨੂੰ ਬਣਾ ਕੇ ਕਮਰਾ, ਛੱਤ ਦੇਵੇ ਸਾਨੂੰ ਬਣਾ ਕੇ। ਸਾਡੀ ਇਹ ਰਿਕੁਐਸਟ ਹੈਗੀ ਹੈ ਸਰਕਾਰ ਅੱਗੇ।